ਸਭ ਤੋਂ ਪਹਿਲਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜਿਹੜੇ ਕਿ ਅਵਤਾਰ ਹੋਏ ਆ, ਭਗਵਾਨ ਦਾ ਰੂਪ ਹੋਏ ਆ, ਉਹ ਦੁਨੀਆ ਨੂੰ ਤਾਰਨ ਵਾਸਤੇ ਆਏ ਸੀ ਅਤੇ ਅੱਜ ਵੀ ਹਿੰਦੁਸਤਾਨ ਦੇ ਲੋਕ, ਦੁਨੀਆ ਭਰ ਦੇ ਲੋਕ ਉਹਨੇ ਸਿੱਖਿਆਵਾਂ ਦੇ ਉੱਪਰ ਚੱਲ ਕੇ ਆਪਣਾ ਜੀਵਨ ਸਫਰ ਕਰ ਰਹੇ ਆ। ਅਸੀਂ ਇਹ ਸਤਿਨਾਰਾਇਣ ਮੰਦਿਰ ਦੇ ਵਿੱਚ ਪ੍ਰਭੂ ਸ਼੍ਰੀ ਦੇ ਚਰਨ ਨਮਸਤਕ ਹੋਣ ਵਾਸਤੇ ਆਏ ਹਾਂ। ਸਾਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਟੀਮ ਅਤੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਹੇ। ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਭਗਵਾਨ ਜੀ ਬਲ ਔਰ ਬੁੱਧੀ ਬਖਸ਼ਿਸ਼ ਕਰਨ ਤੇ ਸਾਡਾ ਦੇਸ਼ ਆ ਉਹ ਦੁਨੀਆ ਦਾ ਨੰਬਰ 1 ਦੇਸ਼ ਬਣੇ ਅਤੇ ਲੋਕਾਂ ਵਿੱਚ ਰਾਸ਼ਟਰ ਦੀ ਭਾਵਨਾ ਪੈਦਾ ਹੋਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਹੋਏ।
ਸਰ, ਜਿਹੜਾ ਮੰਦਰ ਕਮੇਟੀ ਵੱਲੋਂ ਇੰਨਾ ਉਪਰਾਲਾ ਕੀਤਾ ਗਿਆ, ਸਵੇਰ ਦੇ ਕਾਫੀ ਦਿਨ ਦੇ ਲੱਗੇ ਹੋਏ ਤਿਆਰੀਆਂ ਜਿਸ
ਮੰਦਰ ਕਮੇਟੀ ਵਾਲੇ ਤੜਕੇ ਦੇ 3 ਵਜੇ ਦੇ ਉੱਠੇ ਹੋਏ ਆ ਸਾਰੇ ਪ੍ਰਬੰਧਕ, ਜੋ ਮੈਂ ਦੇਖ ਰਿਹਾ, ਤੇ ਰਾਤ ਨੂੰ ਹਾਲੇ 12-1 ਵੱਜਣਾ। ਤੇ ਇਹ ਪ੍ਰੋਗਰਾਮ ਨਹੀਂ, ਸ਼ਹਿਰ ਦਾ ਕੋਈ ਸਮਾਜ ਸੇਵਾ ਦਾ ਕੰਮ ਹੋਵੇ, ਸਭ ਤੋਂ ਵੱਧ ਚੜ੍ਹ ਕੇ ਜਿਹੜੀ ਸਤਨਾਰਾਇਣ ਮੰਦਰ ਦੀ ਕਮੇਟੀ ਆ ਉਹ ਲੋਕਾਂ ਦੇ ਵਿੱਚ ਸੇਵਾ ਕਰਨ ਦੇ ਵਿੱਚ ਮੋਹਰੀ ਹੁੰਦੀ ਆ। ਮੇਰਾ ਬਹੁਤ ਬਹੁਤ ਧੰਨਵਾਦ।
ਜਨਮ ਅਸ਼ਟਮੀ ਭਗਵਾਨ ਕ੍ਰਿਸ਼ਨ ਜੀ ਦਾ ਅੱਜ ਪਵਿੱਤਰ ਜਨਮ ਦਿਵਸ ਸਾਰੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਕਪੂਰਥਲਾ ਦੇ ਵਿੱਚ ਵੀ ਸਾਰੇ ਸਨਾਤਨ ਸਮਾਜ ਨੇ ਸਾਰੇ ਮੰਦਰਾਂ ਨੂੰ ਰੋਸ਼ਨੀ ਲਾਈਟਾਂ ਦੇ ਨਾਲ ਸਜਾ ਕੇ ਔਰ ਪ੍ਰਭੂ ਦੀ ਜੋ ਲੀਲਾ ਹੈ, ਪ੍ਰਭੂ ਦੀ ਲੀਲਾ ਨੂੰ ਨਵੀਂ ਜਨਰੇਸ਼ਨ ਨੂੰ ਅਸੀਂ ਜਾਗਰਤ ਕਰਨ ਲਈ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਦੇਵੀ ਦੇਵਤੇ, ਸਾਡੇ ਮਹਾਂਪੁਰਸ਼, ਸਾਡੇ ਇਸ ਸੰਸਾਰ ਨੂੰ ਚਲਾਉਣ ਵਾਲੇ, ਸਾਡੀ ਜੋ ਸ੍ਰਿਸ਼ਟੀ ਆ, ਸਾਰਾ ਬੱਚਿਆਂ ਨੂੰ ਸੰਸਕਾਰ ਮਿਲਦੇ ਰਹਿਣ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਸਤਿਨਾਰਾਇਣ ਮੰਦਿਰ ਕਪੂਰਥਲਾ ਵਿਖੇ ਭਗਵਾਨ ਜੀ ਦਾ ਆਸ਼ੀਰਵਾਦ ਲਿਆ ਔਰ ਸਾਰੇ ਸਮਾਜ ਨੂੰ ਮੈਂ ਲਾਸਟ ਵਿੱਚ ਫਿਰ ਇੱਕ ਵਾਰ ਕਰੋੜ ਕਰੋੜ ਵਧਾਈ ਦਿੰਦਾ ਹਾਂ। ਸਾਰੇ ਹੀ ਇਸੇ ਤਰ੍ਹਾਂ ਮਿਲ ਜੁਲ ਕੇ, ਇਕਜੁੱਟ ਹੋ ਕੇ ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ ਬਣਾਈ ਰੱਖੀਏ। ਸਾਡਾ ਦੇਸ਼ ਵਿਸ਼ਵ ਦੇ ਵਿੱਚ ਸਭ ਤੋਂ ਮਜ਼ਬੂਤ ਦੇਸ਼ ਇਸੇ ਤਰ੍ਹਾਂ ਬਣੇਗਾ ਜਦੋਂ ਅਸੀਂ ਇਕਜੁੱਟ ਹੋ ਕੇ ਸਾਰੇ ਤਿਉਹਾਰਾਂ ਨੂੰ ਬੜੀ ਆਸਥਾ ਨਾਲ, ਸ਼ਰਧਾ ਨਾਲ, ਧੂਮਧਾਮ ਨਾਲ ਮਨਾਵਾਂਗੇ। ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਵੱਡਾ ਦਿਹਾੜਾ ਵਾ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਆ। ਉਹਦੇ ਉਪਲਕਸ਼ ਦੇ ਵਿੱਚ ਅੱਜ ਰਾਣਾ ਗੁਰਜੀਤ ਸਿੰਘ ਜੀ ਦੀ ਹਾਜ਼ਰੀ ਲਵਾਉਣ ਵਾਸਤੇ, ਕਾਂਗਰਸ ਪਾਰਟੀ ਦੀ ਹਾਜ਼ਰੀ ਲਵਾਉਣ ਵਾਸਤੇ ਸਾਡੇ ਕਾਂਗਰਸ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ ਅਲੱਗ-ਅਲੱਗ ਮੰਦਰਾਂ ਦੇ ਵਿੱਚ ਨਤਮਸਤਕ ਹੋ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣਾ ਸ਼ੀਸ਼ ਝੁਕਾ ਰਹੇ ਨੇ ਅਤੇ ਕਾਮਨਾ ਕਰਦੇ ਆ, ਕਾਂਗਰਸ ਪਾਰਟੀ ਅਤੇ ਰਾਣਾ ਗੁਰਜੀਤ ਸਿੰਘ ਜੀ ਇਹ ਕਾਮਨਾ ਕਰਦੇ ਆ ਕਿ ਆਉਣ ਵਾਲਾ ਸਮੇਂ ਕਪੂਰਥਲੇ ਦੇ ਬਹੁਤ ਖੁਸ਼ਹਾਲੀ ਭਰਾ ਹੋਵੇ ਔਰ ਇਹ ਉਤਸਵ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਬਲਕਿ ਮੈਂ ਸਮਝਦਾ ਕਿ ਪੂਰੀ ਦੁਨੀਆ ਦੇ ਵਿੱਚ ਬੜੇ ਹਰਸ਼ ਉਲਾਸ ਨਾਲ ਮਨਾਇਆ ਜਾ ਰਿਹਾ ਤੇ ਕਪੂਰਥਲੇ ਦੀ ਸਾਰੇ ਹੀ ਸੰਗਤ ਨੂੰ, ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਅਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ।